ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ ਤੁਹਾਡਾ? ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਤੇ। ਨਾਲੇ ਸਵੇਰੇ ਸਵੇਰੇ ਸਿਰ ਲਾਈਟ ਵੀ ਚਲੀ ਗਈ, ਕੋਈ ਨਹਾਇਆ ਹੀ ਨਹੀਂ ਹੈਗਾ ਸਾਰੇ।
ਦੇਖੋ ਗਾਇਸ, ਕਰੀਮਸ ਲੱਗ ਰਹੀਆਂ ਨੇ।
ਤਿਆਰ ਹੋ ਰਹੀ ਹੈਗੀ ਮੈਂ। ਮੈਂ ਕਿਹਾ ਚੱਲ ਜਲਦੀ ਜਲਦੀ ਤਿਆਰ ਹੋ ਕੇ ਫਿਰ ਜਲਦੀ ਵਾਪਸ ਆ ਜਾਵਾਂਗੇ, ਕਿਉਂਕਿ ਆ ਕੇ ਪੀਣਾ ਵੀ ਕਰਨ ਵਾਲਾ ਪਿਆ ਹੈਗਾ। ਫਿਰ ਨਾਲ ਗਜਰੇਲਾ ਬਣਾਉਣ ਨੂੰ ਕਹਿੰਦੇ ਸੀ, ਉਹ ਵੀ ਬਣਾਉਣਾ ਹੈ।
ਆਬਵੀਅਸਲੀ ਆਪਦੀ ਪੰਜੀਰੀ ਬਣਾ ਕੇ ਖਾ ਗਏ। ਗਾਇਜ਼, ਮੇਰੇ ਇੱਕ ਵਾਰ ਗਜਰੇਲੇ ਦਾ ਨਾਮ ਨਹੀਂ ਲਿਆ ਇਹਨਾਂ ਨੇ ਪੂਰੀ ਸਰਦੀ ਵੀ ਮੈਂ ਬਣਾ ਲਾਂ। ਮੈਂ ਮਰ ਗਈ ਕਹਿ ਕਹਿ ਕੇ ਬਣਾ ਦੋ ਬਣਾ ਦੋ। ਕਦੇ ਕਹਿੰਦੇ ਤੇਰੇ ਜਨਮ ਦਿਨ ਵੇਲੇ ਬਣਾਵਾਂਗੇ, ਕਦੇ ਜਨਮ ਦਿਨ ਤੋਂ ਪਹਿਲਾਂ, ਕਦੇ ਕਹਿੰਦੇ ਜਨਮ ਦਿਨ ਆ ਗਿਆ ਚੱਲ ਜਨਮ ਦਿਨ ਤੋਂ ਬਾਅਦ। ਜਨਮ ਦਿਨ ਲੰਘੇ ਨੂੰ ਮਹੀਨਾ ਹੋਣ ਵਾਲਾ ਹੋ ਗਿਆ, ਇਹਨਾਂ ਨੇ ਮੇਰਾ ਗਜਰੇਲਾ ਨਹੀਂ ਬਣਾ ਕੇ ਦਿੱਤਾ। ਇੱਧਰ
ਅਸੀਂ ਸਾਰੇ ਤਿਆਰ ਵੀ ਹੋ ਗਏ।
ਇੱਧਰ ਬੇਨਤੇ।
ਇਹ ਬੰਦੇ ਨੇ ਹਜੇ ਰਜਾਈ ਨਹੀਂ ਛੱਡੀ ਹੈਗੀ।
ਇਹ ਬੇਨਤੇ ਫਿਰਦੇ ਆ।
ਮੋਜਾ।
ਇਹ ਬੇਨਤੇ ਫਿਰਦੇ ਆ।
ਐਤਵਾਰ ਹੈ।
ਕਿ ਜਾਣਾ ਨਹੀਂ?
ਕਿੱਥੇ ਜਾਣਾ, ਆਪਾਂ ਤਾਂ ਇੱਥੇ ਆ, ਮੌਜਾਂ ਕਰਦੇ ਆ। ਕੱਲ ਜਾਈ।
ਮੰਮੀ, ਕੌਣ ਲੈ ਕੇ ਜਾਊ ਆਪਾਂ ਨੂੰ?
ਬੱਸ ਵਾਲਾ ਭਾਈ, ਆਧਾਰ ਕਾਰਡ ਵਾਲਾ।
ਗਾਇਸ, ਮੈਂ ਨਹਾ ਲਈ, ਮੇਰਾ ਸਿਰ ਵਾਹੁਣ ਵਾਲਾ ਰਹਿੰਦਾ ਕੱਲਾ। ਮੇਕਅਪ ਤਾਂ ਮੈਂ ਕਰਦੀ ਨਹੀਂ। ਮੰਮਾ ਨਹਾ ਲਏ ਸੀ, ਸਿਰ ਉਹਨਾਂ ਦਾ ਸਾਰਾ ਕੁਛ ਹੀ ਪਿਆ ਹਜੇ, ਉਹ ਮੇਕਅਪ ਕਰਨਗੇ ਸਾਰੇ, ਜੁੱਤੀ ਜਾਤੀ ਲੱਭਣਗੇ। ਮੰਮਾ, ਮੈਂ ਬੈਲੀ ਪਾ ਕੇ ਜਾਊਂ।
ਉੱਥੇ ਤੁਰਿਆ ਨਹੀਂ ਜਾਣਾ ਹੈਗਾ।
ਮੈਂ ਤੁਰ ਲੂੰ, ਤੁਹਾਨੂੰ ਪਤਾ ਮੇਰੀਆਂ ਹੀਲਸ ਫੇਵਰੇਟ ਨੇ। ਸਟੇ ਟਿਊਨਡ ਗਾਇਸ, मिलते हैं आपको कुछ देर बाद।
ਲਓ ਜੀ, ਆਪਾਂ ਹੋ ਚੁੱਕੇ ਹਾਂਗੇ ਤਿਆਰ ਜਾਣ
ਵੀਰ ਕਿੱਥੇ ਰਹਿੰਦਾ ਜਾਏ ਬਿਨਾਂ।
ਨੇਗੇ ਠੰਡੇ ਠੰਡੇ ਪਾਣੀ ਨਾਲ ਨਹਾ ਕੇ।
ਉਹ ਮੇਰੇ ਸਾਲੇ ਮੇਰੀ ਵੀਡੀਓ ਬਣਾਉਣ ਲੱਗੀ ਆ ਲੰਗਰ ਲੱਗੀ ਦੀ।
ਠੰਡੇ ਠੰਡੇ ਪਾਣੀ ਨਾਲ ਨਹਾ ਕੇ। ਨਾਲੇ ਅੱਜ ਤੇਰੇ ਗੰਜ ਜੇ ਦਾ ਪਤਾ ਲੱਗ ਗਿਆ ਵੀ ਤੇਰੇ ਗੰਜ ਕਿੱਡਾ ਕੁ।
ਉਹ ਆ ਜਮੀ ਰੱਬ ਦਾ ਭਗਤ ਸੀ। ਅੱਛਾ,
ਨਾ ਬਲੌਗ ਲਾ ਪਈ।
ਉਹ ਸਾਰੀ ਮੇਰੀ ਬਣੀ ਜਾਂਦੀ।
ਮੈਂ ਕਿਹਾ ਠੰਡੇ ਠੰਡੇ ਪਾਣੀ ਨਾਲ ਨਹਾ ਕੇ ਨਾ ਤਿਆਰ ਕਰਤਾ।
ਬਹੁਤ ਮਾੜੀ ਗੱਲ ਕਰੀ ਆ ਭਾਈ ਤੈਨੇ।
ਭਾਈ, ਜਿਹੜਾ ਬੰਦਾ ਸਾਰਾ ਦਿਨ ਬਿਸਤਰੇ 'ਚ ਬੈਠਾ ਰਹੂਗਾ ਨਾ, ਉਹਦੇ ਨਾਲ ਐਂ ਬਣ। ਚਲੋ ਜੀ, ਆਪਾਂ ਜਾ ਰਹੇ ਹਾਂਗੇ। ਲੈ, ਇਹ ਕੁੜੀ ਦੀ ਟੌਰ ਨਹੀਂ ਲੋਟ ਆਉਂਦੀ। ਟੌਰ ਤਾਂ ਵੈਸੇ ਮੈਂ ਵੀ ਕੱਢੀ ਹੈਗੀ।
ਠੀਕ ਆ।
ਵੈਸੇ ਨਾ ਸਾਡਾ ਆਹ ਵਾਲਾ ਪੰਪ ਫੇਵਰੇਟ ਹੈ, ਅਸੀਂ ਇਹਦੇ ਤੋਂ ਹੀ ਤੇਲ ਪਵਾਉਣੇ ਹੁੰਦੇ ਆ ਸਾਰੇ ਜਾਣੇ।
15 ਨੰਬਰ 'ਚ ਆ ਗਿਆ, ਫਿਰ ਤੁਸੀਂ ਮਾਰ
ਪਵਾ ਲਿਆ ਵੀਰੇ ਤੇਲ? ਕਿੰਨੇ ਦਾ?
ਜਿਵੇਂ ਹੁਣ ਪੇਨ
ਐਨੇ ਕੁ ਦਾ ਹੀ ਲੱਗਦਾ ਗਾ ਉਧਰ ਨੂੰ ਤਾਂ, ਹਨਾ?
ਦਾ ਕੋਈ ਕੁਐਸਚਨ ਆ ਗਿਆ, ਨਾਲ ਉਹਦੇ ਤੇ ਲਿਖ ਕੇ ਆ ਗਿਆ ਤੁਸੀਂ ਨਰਸਿੰਗ।
ਹਵਾ ਨਾ ਇੰਨੀ ਜ਼ਿਆਦਾ ਤੇਜ਼ ਚੱਲ ਰਹੀ ਹੈਗੀ, ਉਹਦੇ ਕਰਕੇ ਮੈਨੂੰ ਪਤਾ ਵੀ ਨਹੀਂ ਲੱਗ ਰਿਹਾ ਹੈਗਾ।
ਲਓ ਜੀ, ਆਪਾਂ ਪਹੁੰਚ ਚੁੱਕੇ ਆਂਗੇ ਸੰਗਰੂਰ। ਬਾਰਿਸ਼ ਹੋਈ ਆ ਨਾ ਰਾਤ, ਉਹਦੇ ਕਰਕੇ ਪਾਣੀ ਬਹੁਤ ਖੜਾ ਗਾ ਸਾਈਡਾਂ ਤੇ। ਅਸੀਂ ਆ ਗਏ ਜੀ ਮੇਰੇ ਜੇਠ ਦੇ ਘਰੇ ਸੰਗਰੂਰ, ਹੁਣ ਉੱਥੇ ਜਾ ਰਹੇ ਆਂਗੇ। ਉਹਨਾਂ ਦਾ ਥੋੜਾ ਜਿਹਾ ਸਮਾਨ ਜਿਹਾ ਸੀ ਸਾਡੇ ਕੋਲੇ, ਵੀ ਚਲੋ ਫੜਾ ਕੇ ਚੱਲਦੇ ਆਂਗੇ। ਕਿੰਨੇ ਸੋਹਣੇ ਸੋਹਣੇ ਖੇਤ ਨੇ।
ਸਾਗ ਲਗਾ ਰਿਹਾ ਵਧੀਆ।
ਮੈਂ ਸਾਗ ਹੀ, ਮੈਨੂੰ ਕਹਿਣਗੇ ਪਾਗਲ ਹੋ ਗਏ ਤਾਂ ਸਾਗ ਖਾ ਖਾ ਕੇ। ਜਿੰਨਾ ਚਿਰ ਖੇਤਾਂ 'ਚ ਸਾਗ ਨਹੀਂ ਮੁੱਕਦਾ ਹੈਗਾ, ਉਨਾ ਚਿਰ ਮੈਂ ਸਾਗ ਨਹੀਂ ਖਾਣੋਂ ਹਟਦੀ ਹੈਗੀ। ਲਓ ਜੀ, ਜਿਹੜੇ ਜਿਹੜੇ ਮਸਤੂਆਣਾ ਸਾਹਿਬ ਨਹੀਂ ਗਏ ਹੈਗੇ, ਮੱਥਾ ਟੇਕ ਸਕਦੇ ਹੋਗੇ। ਬਹੁਤ ਜ਼ਿਆਦਾ ਰਸ਼ ਹੈਗਾ। ਆਹ ਦੇਖੋ।
ਇਹਨਾਂ ਦੇ ਹਲੇ ਵੀ ਸੂਟ ਹੀ ਨਹੀਂ ਮੁੱਕ ਰਹੇ ਹੈਗੇ।
ਮੈਂ ਨਾ ਬੈਗ ਖਰੀਦ ਲਿਆ ਇੱਥੋਂ ਆ ਕੇ। ਭਾਈ ਉਹ ਕੰਮ ਆ ਗਿਆ ਸਾਡੇ, ਕਹਿੰਦੇ ਉਹ ਕੰਮ ਆ ਗਿਆ। ਗਰਮੀ ਇੰਨੀ ਜ਼ਿਆਦਾ ਆ ਨਾ, ਸਾਡੇ ਲਾ ਕੇ ਉਹਦੇ ਚ ਕੋਟੀਆਂ ਪਾ ਲਈਆਂ। ਬਹੁਤ ਜ਼ਿਆਦਾ ਗਰਮੀ।
ਮੈਨੂੰ ਹਲੇ ਕਹਿੰਦੇ ਸੀ ਉੱਤੋਂ ਦੀ ਕੋਟ ਪਾ ਲਾ, ਵਧੀਆ ਮੈਂ ਪਾ ਕੇ ਨਹੀਂ ਆਈ, ਮੈਨੂੰ ਪਤਾ ਸੀ ਧੁੱਪ ਚੜ ਜਾਣੀ ਆ।
ਬਹੁਤ ਜ਼ਿਆਦਾ ਗਰਮੀ ਹੈ, ਬਹੁਤ ਜ਼ਿਆਦਾ। ਹਾਂਜੀ, ਮਸਤੂਆਣਾ ਸਾਹਿਬ ਦੁਕਾਨਾਂ ਲੱਗੀਆਂ ਹੋਈਆਂ ਸੀ, ਬਹੁਤ ਜ਼ਿਆਦਾ ਰਸ਼ ਵੀ ਸੀਗਾ, ਗਰਮੀ ਵੀ ਇੱਕਦਮ ਬਹੁਤ ਜ਼ਿਆਦਾ ਸੀਗੀ। ਵੈਸੇ ਤਾਂ ਮੀਂਹ ਪਿਆ ਹੋਇਆ ਸੀ, ਮੌਸਮ ਠੰਡਾ ਹੋਣਾ ਚਾਹੀਦਾ ਸੀ, ਪਰ ਬਹੁਤ ਜ਼ਿਆਦਾ ਗਰਮੀ ਸੀਗੀ। ਭੀੜ ਦੇ ਵਿੱਚੋਂ ਲੰਘਣਾ ਬਹੁਤ ਮੁਸ਼ਕਲ ਸੀ। ਪਹਿਲਾਂ ਤਾਂ ਆਪਣੀ ਬਾਈਕ ਸਟੈਂਡ ਦੇ ਵਿੱਚ ਸਾਨੇ ਮਸਾਂ ਲਗਾਈਆਂ। ਦੇਖੋ ਕਿੰਨੀਆਂ ਸੋਹਣੀਆਂ ਦੁਕਾਨਾਂ ਸਜੀਆਂ ਹੋਈਆਂ ਨੇ, ਪਰ ਮੇਲਿਆਂ ਦੇ ਵਿੱਚ ਕੋਈ ਸਮਾਨ ਜ਼ਿਆਦਾ ਵਧੀਆ ਤਾਂ ਹੁੰਦਾ ਨਹੀਂ ਹੈਗਾ, ਚਲਾਊ ਜਿਹਾ ਹੀ ਮਾਲ ਹੁੰਦਾ ਹੈਗਾ। ਇਸ ਵਾਰ ਤਾਂ ਸਾਨੇ ਜ਼ਿਆਦਾਤਰ ਮੇਲੇ 'ਚੋਂ ਕੋਈ ਸਮਾਨ ਲੈਤਾ ਹੀ ਨਹੀਂ ਹੈਗਾ, ਥੋੜ੍ਹਾ ਬਹੁਤਾ ਲੈਤਾ ਬਸ, ਮੇਨ ਮੇਨ ਜਿਹਾ। ਉਸ ਤੋਂ ਬਾਅਦ ਆਪਾਂ ਨੂੰ ਲੱਗੀ ਸੀ ਕਿ ਭੁੱਖ, ਆਪਾਂ ਤਾਂ ਚਾਹ ਨਾਲ ਪਕੌੜੇ ਖਾਧੇ। ਮੈਂ ਵੀਡੀਓ ਬਣਾ ਰਹੀ ਸੀਗੀ, ਸਾਰੇ ਜਾਣੇ ਖਾ ਰਹੇ ਸੀ ਚਾਹ ਨਾਲ ਪਕੌੜੇ, ਸੰਗ ਸੰਗ ਕੇ ਜੇ ਖਾ ਰਹੇ ਸੀ। ਦਿਖਾਉਣੀ ਆ ਤੁਹਾਨੂੰ, ਦੇਖੋ ਦੇਖੋ ਕਿਵੇਂ ਮਸਤ ਹੋ ਕੇ ਚਾਹ ਨਾਲ ਪਕੌੜੇ ਖਾਂਦੇ ਨੇ। ਫਿਰ ਮੈਨੂੰ ਲੱਗੀ ਪਿਆਸ, ਫਿਰ ਸਾਨੇ ਪੀਤਾ, ਮੈਂ ਤੇ ਭਾਬੀ ਨੇ ਜੂਸ, ਮੈਂ ਗੰਨੇ ਦਾ ਜੂਸ ਪੀਤਾ, ਭਾਬੀ ਨੇ ਮਸੰਮੀ ਦਾ। ਹਾਂਜੀ, ਹੁਣ ਅਸੀਂ ਵਾਪਸ ਜਾ ਰਹੇ ਹਾਂਗੇ ਮੇਲਾ ਦੇਖ ਕੇ ਮਸਤੂਆਣਾ ਸਾਹਿਬ ਦਾ। ਅੱਜ ਲਾਸਟ ਦਿਨ ਸੀਗਾ 1 ਤਰੀਕ ਦਾ, ਬਹੁਤ ਜ਼ਿਆਦਾ ਰਸ਼ ਸੀਗਾ। ਅਸੀਂ ਮਾਤਾ ਭੋਲੀ ਆ, ਮਾਤਾ ਭੋਲੀ ਜੀ ਦੇ ਗੁਰਦੁਆਰੇ ਸਾਹਿਬ ਵਿੱਚ ਤਾਂ ਟੇਕ ਲਿਆ ਸੀਗਾ, ਦੂਸਰੇ ਗੁਰਦੁਆਰਾ ਸਾਹਿਬ 'ਚ ਤਾਂ ਟੇਕਿਆ ਨਹੀਂ।
ਭੋਲੀ। ਹਾਂ।
ਚਲੋ ਗੱਲ ਤਾਂ ਇੱਕੋ ਹੀ ਆ ਨਾ, ਜਗ੍ਹਾ ਤਾਂ ਸਾਰੀ ਬਾਬਾ ਜੀ ਦੀ ਹੋਈ ਹੈ। ਚਲੋ ਮਿਲਦੇ ਆ ਜੀ ਤੁਹਾਨੂੰ ਅਗਲੇ ਬਲੌਗ ਨਾਲ। ਪਹੁੰਚਦੇ ਆ ਹੁਣ ਘਰੇ, ਬਹੁਤ ਜ਼ਿਆਦਾ ਠੰਡ ਹੋ ਗਈ।